ਸਰ, ਕੀ ਮਾਮਲਾ ਜਿਹੜਾ ਰਿਵਾਲਵਰ ਫੜੀ?
ਜਿਹੜੀ ਇਹ ਸੀਨੀਅਰ ਅਫਸਰ ਦੇ ਹਦਾਇਤਾਂ ਦੇ ਮੁਤਾਬਕ ਜਿਹੜੀ ਹੈ ਉਹ ਰੂਟੀਨ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ ਰੇਲਵੇ ਸਟੇਸ਼ਨ ਪਠਾਨਕੋਟ ਕੈਂਟ, ਕਿ ਸਾਡੀ ਪੁਲਿਸ ਪਾਰਟੀ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹੜਾ ਆ ਉਹ ਦੋ ਵਿਅਕਤੀ ਜਿਹੜੇ ਆ ਉਹ ਆ ਰਹੇ ਸੀਗੇ, ਉਹਨਾਂ ਨੂੰ ਸ਼ੱਕ ਦੇ ਆਧਾਰ 'ਤੇ ਚੈੱਕ ਕਰ ਕੀਤਾ ਤੇ ਇੱਕ ਜਿਹੜਾ ਵਿਅਕਤੀ ਜਿਹੜਾ ਉਹ ਪਿਸਟਲ ਜਿਹੜਾ ਲਹਿਰਾ ਕੇ ਤੇ ਉਹ ਫਰਾਰ ਹੋ ਗਿਆ ਤੇ ਇੱਕ ਨੂੰ ਜਿਹੜਾ ਉਹ ਕਾਬੂ ਕਰ ਲਿਆ। ਕਾਬੂ ਕਰਨ ਤੇ ਉਹਦੀ ਤਲਾਸ਼ੀ ਲਈ ਤੇ ਉਹਦੇ ਕੋਲ ਜਿਹੜਾ ਇੱਕ ਦੇਸੀ ਕੰਟਰੀਮੇਡ ਪਿਸਟਲ ਤੇ ਤਿੰਨ ਜਿਹੜੇ ਉਹ ਮੈਗਜ਼ੀਨ ਬਰਾਮਦ ਹੋਏ।
ਸਰ, ਇਹਨਾਂ ਤੇ ਕੋਈ ਮਾਮਲਾ ਪਹਿਲੇ ਵੀ ਦਰਜ ਹੈਗਾ?
ਹਾਂ, ਜਿਹੜਾ ਅ, ਅਸੀਂ ਵਿਅਕਤੀ ਅਰੈਸਟ ਕੀਤਾ ਆ, ਉਹ ਉਹਦੇ ਤੇ ਉੱਤੇ ਇੱਕ ਪਹਿਲਾਂ ਖੋਹ ਦਾ ਪਰਚਾ ਦਰਜ ਹੈ ਤੇ ਅੰਡਰ ਯਾਨੀ ਕਿ ਟਰਾਇਲ ਕੋਰਟ 'ਚ ਚੱਲ ਰਿਹਾ ਹੈ।
ਸਰ, ਕਿਹੜੇ ਇਲਾਕੇ ਤੋਂ ਲੈ ਕੇ ਆ ਰਹੇ ਸੀ?
ਇਹ ਇਹਨਾਂ ਨੇ ਫਿਲਹਾਲ ਤੇ ਹੀ ਦੱਸਿਆ ਕਿ ਅਸੀਂ ਜਿਹੜਾ ਉਹ ਐਮਪੀ ਤੋਂ ਲੈ ਕੇ ਆਏ ਹਾਂ।
ਕੋਈ ਰਿਮਾਂਡ ਵੀ ਲਿਆ ਇਹਨਾਂ ਦਾ?
ਹਾਂਜੀ, ਇਹਨਾਂ ਨੂੰ ਮਾਨਯੋਗ ਅ, ਅਦਾਲਤ ਤੋਂ ਇਹਨਾਂ ਦਾ ਜਿਹੜਾ ਹੈ ਉਹ ਤਿੰਨ ਦਿਨ ਦਾ ਇਹਦਾ ਰਿਮਾਂਡ ਹਾਸਲ ਕੀਤਾ ਹੈ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਬਾਕੀ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।